ਅਕਤੂਬਰ 24 ਤੋਂ ਸਾਹ ਗੁਰਜੀਤ ਸਿੰਘ ਖਾਲਸਾ ਜੋ ਉਹ ਇੱਕ ਟਾਵਰ ਤੇ ਬੈਠੇ ਨੇ ਬਹੁਤ ਵੱਡੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਆ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਉਹਨਾਂ ਨੂੰ ਵੱਤ ਵੱਤ ਜਿਹੜੀ ਸਜ਼ਾ ਦਿੱਤੀ ਜਾਵੇ ਸੋ ਇਹਦੇ ਨਾਲ ਹੀ ਮੈਂ ਇਸ ਬਿੱਲ ਦੇ ਹੱਕ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਸਕੀਮ ਆ ਉਸ ਨੂੰ ਵਾਪਸ ਲਿਆ ਜਾਵੇ ਬਹੁਤ ਵੱਡਾ ਵਿਰੋਧ ਆ ਮੇਰੇ ਹਲਕੇ ਦੀ ਬਹੁਤ ਜ਼ਮੀਨਾਂ ਉਹਦੇ ਵਿੱਚ ਕਿਸਾਨ ਧਰਨੇ ਲਾ ਰਹੇ ਨੇ ਅਤੇ ਕੋਈ ਵੀ ਕਿਸਾਨ ਸਹਿਮਤ ਨਹੀਂ ਮੈਂ ਗੱਲ ਕਹਿਣੀ ਚਾਹੁੰਦਾ ਵੀ ਕੋਈ ਵੀ ਸਰਕਾਰ ਵੀ ਅਦਵੀ ਨਹੀਂ ਕਰਾ ਸਕਦੀ ਜਾਣ ਬੁੱਝ ਕੇ ਚਾਹੇ ਸ਼੍ਰੋਮਣੀ ਕਾਲਜ ਦੀ ਸਰਕਾਰ ਰਹੀ ਆ ਹਾਂ ਬੇਦਬੀਆਂ ਹੋਈਆਂ ਕਿਤਨਾ ਕਦੇ ਤੁਹਾਡੀ ਅਣਗਹਿਲੀ ਰਹੀ ਇੱਥੇ ਵੀ ਥੋੜੀ ਜੀ ਮੈਨੂੰ ਇਤਰਾਜ਼ ਆ ਬਿਨਾ ਮੰਗਿਆਂ ਮਾਫੀਆਂ ਤਾਂ ਦਿੱਤੀਆਂ ਨਾ ਜੋ ਮੈਂ ਜਾਣ ਬੁੱਝ ਕੇ ਮੈਂ ਬੇਦਬੀ ਦੀ ਗੱਲ ਕਰ ਰਿਹਾ ਜੋ ਵੀ ਹੋਇਆ ਉਹਦਾ ਖਮਿਆਜੇ ਗਲਤੀਆਂ ਹੋਈਆਂ ਤਾਂ ਭੁਗਤਣਾ ਪਿਆ ਸੇ ਹੌਲੇ ਸਮੇਂ ਦੇ ਵਿੱਚ ਵੀ ਜਿਹੜਾ ਵੀ ਕਰੂਗਾ ਉਸ ਨੂੰ ਭੁਗਤਣਾ ਹੀ ਪੈਣਾ ਪੰਜਾਬ ਵਿਧਾਨ ਸਭਾ ਦੇ ਵਿੱਚ ਵਿਆਧਵੀ ਬਿੱਲ ਦੇ ਉੱਤੇ ਚਰਚਾ ਚੱਲ ਰਹੀ ਹੈ ਤੇ ਅਕਾਲੀ ਵਿਧਾਇਕ ਮਨਪ੍ਰੀਤ ਸਿੰਘ ਯਾਲੀ ਦੇ ਵੱਲੋਂ ਇਸ ਬਿੱਲ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਗਿਆ ਹੈ। ਉਹਨਾਂ ਇਹ ਵੀ ਕਿਹਾ ਕਿ ਇਸ ਮਾਣੇ ਦੇ ਵਿੱਚ ਮੋਰਚਾ ਲੱਗਿਆ ਹੋਇਆ ਹੈ। ਗੁਰਜੀਤ ਸਿੰਘ ਫੌਜੀ ਲੰਬੇ ਸਮੇਂ ਤੋਂ ਟਾਬਰ ਦੇ ਉੱਤੇ ਬੈਠੇ ਨੇ ਕਿ ਵਿਆਧਵੀਆਂ ਰੋਕਣ ਦੇ ਲਈ ਕਾਨੂੰਨ ਬਣਾਇਆ ਜਾਵੇ। ਵਿਆਧਵੀਆਂ ਕਰਨ ਵਾਲਿਆਂ ਨੂੰ ਸਖਤ ਸਜ਼ਾਾਂ ਦਿੱਤੀਆਂ ਜਾਣ। ਉਹਨਾਂ ਦੇ ਵੱਲੋਂ ਗੁਰਜੀਤ ਸਿੰਘ ਫੌਜੀ ਦੀ ਵੀ ਗੱਲ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਮੰਗ ਕੀਤੀ ਕੇ ਜੋ ਲੈਂਡ ਪੂਲਿੰਗ ਦੀ ਪਾਲਿਸੀ ਹੈ ਇਸ ਨੂੰ ਰੱਦ ਕੀਤਾ ਜਾਵੇ ਕਿਉਂਕਿ ਬਹੁਤ ਜ਼ਿਆਦਾ ਕਿਸਾਨਾਂ ਦਾ ਇਸ ਦੇ ਨਾਲ ਉਜਾੜਾ ਹੋਵੇਗਾ ਤੇ ਕਿਸਾਨ ਇਸ ਦਾ ਤਿੱਖਾ ਵਿਰੋਧ ਵੀ ਕਰ ਰਹੇ ਨੇ ਮਨਪ੍ਰੀਤ ਸਿੰਘ ਈਆਲੀ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਮੰਗ ਕੀਤੀ ਗਈ ਹੈ। ਵਿਰੋਧੀ ਧਿਰ ਦੇ ਕਿਹੜੇ ਸਾਥੀ ਆਜੀ ਮਨਪ੍ਰੀਤ ਸਿੰਘ ਈਆਲੀ ਧੰਨਵਾਦ ਸਪੀਕਰ ਸਾਹਿਬ ਜੋ ਤੁਸੀਂ ਮੈਨੂੰ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ অপਰਾਧਾਂ ਦੀ ਰੋਕਥਾਮ ਐਕਟ 2025 ਤੇ ਬੋਲਣ ਦਾ ਮੌਕਾ ਦਿੱਤਾ ਇਹ ਜੋ ਐਕਟ ਲਿਆਂਦਾ ਗਿਆ ਇਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਸਾਰੇ ਜਿਹੜੇ ਧਾਰਮਿਕ ਗ੍ਰੰਥ ਨੇ ਜਿਸ ਦੇ ਵਿੱਚ ਭਗਵਤ ਗੀਤਾ ਜੀ ਕੁਰਾਨ ਸ਼ਰੀਫ ਬਾਈਬਲ ਦੇ ਬਾਰੇ ਜ਼ਿਕਰ ਕੀਤਾ ਗਿਆ ਕਿ ਜੇਕਰ ਕੋਈ ਵੀ ਵਿਅਕਤੀ ਨਾ ਧਾਰਮਿਕ ਗ੍ਰੰਥਾਂ ਦੀ ਬੇਦਬੀ ਕਰਦਾ ਤਾਂ ਉਹਨਾਂ ਦੇ ਖਿਲਾਫ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ ਆ ਇੱਕ ਸਿੱਖ ਹੋਣ ਦੇ ਨਾਤੇ ਮੇਰੀ ਆਸਥਾ ਮੇਰਾ ਵਿਸ਼ਵਾਸ ਆ ਜਿਹੜਾ ਉਹ ਸਹਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਦ ਗ੍ਰੰਥ ਦੀ ਸੰਪਾਦਨਾ ਕੀਤੀ ਅਤੇ 1 ਸਤੰਬਰ 1604 ਈਸਵੀ ਨੂੰ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਦ ਗ੍ਰੰਥ ਦਾ ਪ੍ਰਕਾਸ਼ ਕੀਤਾ ਗਿਆ ਅਤੇ ਬਾਬਾ ਬੁੱਢਾ ਜੀ ਜੋ ਪਹਿਲੇ ਗ੍ਰੰਥੀ ਸਨ ਅਤੇ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਤਲਵੰਡੀ ਸਾਬੋ ਦੀ ਧਰਤੀ ਤੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਉਹਨਾਂ ਵੱਲੋਂ ਬਾਣੀ ਉਚਾਰਨ ਕੀਤੀ ਗਈ ਅਤੇ ਭਾਈ ਮਨੀ ਸਿੰਘ ਜੀ ਵੱਲੋਂ ਇਹ ਬਾਣੀ ਜਿਹੜੀ ਲਿਖਤ ਕੀਤੀ ਗਈ ਅਤੇ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦਾ ਸਾਥ ਦਿੱਤਾ ਆਦ ਗ੍ਰੰਥ ਦੇ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨ ਦੀ ਬਾਣੀ ਦਰਜ ਕੀਤੀ ਗਈ ਸੀ 15 ਭਗਤਾਂ ਦੀ ਬਾਣੀ 11 ਪਟਾਂ ਦੀ ਬਾਣੀ ਚਾਰ ਗੁਰਸਿੱਖਾਂ ਦੀ ਬਾਣੀ ਅਤੇ ਇਸ ਦੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਬਦ ਅਤੇ ਸ਼ਲੋਕ ਜੋ ਜੈ ਜੈ ਬੰਤੀ ਰਾਗ ਦੇ ਵਿੱਚ ਨੇ ਉਹ ਸ਼ਾਮਲ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 31 ਰਾਗਾਂ ਦੇ ਵਿੱਚ ਜਿਹੜੀ ਬਾਣੀ ਦਰਜ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ 1708 ਈਸਵੀ ਦੇ ਵਿੱਚ ਜਿਸ ਸਮੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਾ ਦਰਜਾ ਦਿੱਤਾ ਸਾਖਸ਼ਾਤ ਗੁਰੂ ਦਾ ਦਰਜਾ ਦਿੱਤਾ ਗਿਆ ਜਿਸ ਦੇ ਬਾਰੇ ਗਿਆਨੀ ਗਿਆਨ ਸਿੰਘ ਨੇ ਉਨ੍ਹਾਂ ਦੇ ਗ੍ਰੰਥ ਪੰਥ ਪ੍ਰਕਾਸ਼ ਦੇ ਵਿੱਚ ਆਪਣੀ ਕਾਵ ਰਚਨਾ ਦੇ ਵਿੱਚ ਲਿਖਿਆ ਹੈ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਸੋ ਜੋ ਗੁਰੂ ਸਾਹਿਬ ਦੇ ਉਪਦੇਸ਼ ਸੀ ਉਸ ਨੂੰ ਯਾਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਦੇ ਵਿੱਚ ਇਸ ਸ਼ਲਕ ਦੇ ਨਾਲ ਉਹਦਾ ਜ਼ਿਕਰ ਕੀਤਾ ਕਿ ਗੁਰੂ ਸਾਹਿਬ ਇੱਕ ਪ੍ਰਗਟ ਗੁਰਾਂ ਕੀ ਦੇਹ ਦਾ ਰੂਪ ਦੇ ਕੇ ਗਏ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੋ ਇਸ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਸਾਖਸ਼ਾਤ ਗੁਰੂ ਦਸਾਂ ਗੁਰੂਆਂ ਦੀ ਜਗਦੀ ਜੋਤ ਇੱਕ ਲਿਵਿੰਗ ਗੁਰੂ ਦੇ ਤੌਰ ਤੇ ਮੰਨਦੇ ਆ 2003-4 ਦੇ ਵਿੱਚ ਇੱਕ ਸੁਪਰੀਮ ਕੋਰਟ ਵੱਲੋਂ ਇੱਕ ਜਿਹੜੀ ਆ ਆਰਡਰ ਪਾਸ ਕੀਤਾ ਗਿਆ ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੂਰੀਸਟਿਕ ਪਰਸਨ ਦਾ ਦਰਜਾ ਦਿੱਤਾ ਗਿਆ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਜਿਦਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਜਿਹੜੀਆਂ ਉਹ ਨਾਮ ਤੇ ਦਰਜ ਨੇ ਸੋ ਦੇ ਨਾਲ ਹੀ ਗੁਰਗ੍ਰੰਥ ਸਾਹਿਬੀ ਦਾ ਜਿਹੜਾ ਸਤਕਾਰ ਹੈਗਾ ਕਿਉਂਕਿ ਕਿਤੇ ਵੀ ਅਸੀਂ ਗੁਰਗ੍ਰੰਥ ਸਾਹਿਬ ਜੀ ਦੀ ਗੁਰੂ ਕਿਤੇ ਲੈ ਕੇ ਜਾਣਾ ਤਾਂ ਪੰਜ ਸਿੰਘ ਸਹਿਬਾਨ ਵੱਲੋਂ ਉਹਦੇ ਵਿੱਚ ਚਾਹੇ ਇੱਕ ਸਿੰਘ ਵੱਲੋਂ ਜਲਦੀ ਸੇਵਾ ਘੜਿਆਲ ਦੀ ਸੇਵਾ ਤੇ ਚੌਰ ਸਾਹਿਬ ਦੀ ਸੇਵਾ ਕੀਤੀ ਜਾਂਦੀ ਆ ਇਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕਿ ਫਰਸਟ ਵਰਲਡ ਵਾਰ ਦੇ ਵਿੱਚ ਸੈਕੰਡ ਵਰਲਡ ਵਾਰ ਦੇ ਵਿੱਚ ਅੰਗਰੇਜ਼ਾਂ ਵੱਲੋਂ ਵੀ ਜਿਸ ਸਮੇਂ ਕਿਤੇ ਵੀ ਉਸ ਸਮੇਂ ਜਿਹੜੇ ਸਾਡੀਆਂ ਸਿੱਖ ਰੈਜimentਾਂ ਸੀਗੀਆਂ ਸਿੱਖ ਸਾਡੇ ਜਿਹੜੇ ਉਸ ਲੜਾਈਆਂ ਦੇ ਵਿੱਚ ਫੌਜ ਦਾ ਸਾਥ ਦੇ ਰਹੇ ਸੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਗਏ ਬੜੇ ਆਦਰ ਤੇ ਸਤਿਕਾਰ ਦੇ ਨਾਲ ਲੈ ਕੇ ਗਏ ਸੋ ਇਸ ਲਈ ਸਾਡੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀ ਆਸਵਾ ਬੜੀ ਸ਼ਰਧਾ ਵਾ ਸੋ ਬੜੀ ਬੜਾ ਦੁੱਖ ਹੁੰਦਾ ਜਦੋਂ ਗੁਰਬਾਣੀ ਦੀ ਬੇਅਦਬੀ ਹੁੰਦੀ ਆ ਕਿਉਂਕਿ ਗੁਰਬਾਣੀ ਗੁਰਾਂ ਦੀ ਬਾਣੀ ਧਰੋਂ ਆਈ ਬਾਣੀ ਪਰਮਾਤਮਾ ਦੀ ਬਾਣੀਆਂ ਜਿਸ ਦਾ ਅਸੀਂ ਸਾਰੇ ਬੜਾ ਸਤਿਕਾਰ ਕਰਦੇ ਆ ਕਿ ਇਹ ਲੋਕ ਕਿਸ ਸੋਚ ਦੇ ਨਾਲ ਕਿ ਇਹ ਗੁਰਬਾਣੀ ਦੀ ਇਹਨਾਂ ਗ੍ਰੰਥਾਂ ਦੀ ਜਿਹੜੀ ਬੇਅਦਬੀ ਕਰਦੇ ਨੇ ਸੋ ਪਤਾ ਨਹੀਂ ਇਸ ਕਟੀਆਂ ਸੋਚ ਦੇ ਮਾਲਕ ਹੋਣਗੇ ਸੋ ਵੈਸੇ ਤਾਂ ਗੁਰੂ ਸਾਹਿਬ ਆਪ ਸਮਰਥ ਨੇ ਇਹਨਾਂ ਨੂੰ ਸਜ਼ਾ ਦੇਣ ਦੇ ਲਈ ਕਿਉਂਕਿ ਜੋ ਵੀ ਅਸੀਂ ਮੰਗਦੇ ਆ ਅਸੀਂ ਗੁਰੂ ਸਾਹਿਬ ਤੋਂ ਮੰਗਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਕੇ ਆਪਣੀਆਂ ਅਰਦਾਸ ਬੇਨਤੀਆਂ ਕਰਦੇ ਆ ਤੇ ਲੇਕਿਨ ਇਹ ਜਿਹੜੇ ਲੋਕ ਇਹ ਜਿਨ੍ਹਾਂ ਨੇ ਘਣਾਉਣੀਆਂ ਹਰਕਤਾਂ ਕੀਤੀਆਂ ਉਹਨਾਂ ਨੂੰ ਸਜ਼ਾ ਗੁਰੂ ਸਾਹਿਬ ਨੇ ਹੀ ਦੇਣੀ ਆ ਸੋ ਪਿਛਲੇ ਸਮੇਂ ਦੇ ਵਿੱਚ ਗੱਲ ਕੀਤੀ ਗਈ ਹੈ ਸਰਕਾਰਾਂ ਦੀ ਦੇਖੋ ਮੈਂ ਗੱਲ ਕਹਿਣੀ ਚਾਹੁੰਦਾ ਵੀ ਕੋਈ ਵੀ ਸਰਕਾਰ ਵੀ ਅਦਵੀਨ ਕਰਾ ਸਕਦੀ ਹੈ ਜਾਣ ਬੁੱਝ ਕੇ ਚਾਹੇ ਸ਼੍ਰੋਮਣੀ ਕਾਲਜ ਦੀ ਸਰਕਾਰ ਰਹੀ ਆ ਹਾਂ ਬੇਦਬੀਆਂ ਹੋਈਆਂ ਕਿਤਨਾ ਕਿਤੇ ਤੁਹਾਡੀ ਅਣਘੇਲੀ ਰਹੀ ਕਿਤਨਾ ਕਿਤੇ ਤੁਹਾਡੀਆਂ ਗਲਤੀਆਂ ਹੋਈਆਂ ਕਿਤਨਾ ਕਿਤੇ ਦੋਸ਼ੀ ਨਹੀਂ ਫੜੇ ਗਏ ਤਾਂ ਉਸ ਦਾ ਖਮਿਆਜਾ ਵੀ ਉਹਨਾਂ ਸਰਕਾਰਾਂ ਨੂੰ ਭੁਗਤਣਾ ਪਿਆ ਇੱਥੇ ਬੈਠੇ ਥੋੜੀ ਜੀ ਮੈਨੂੰ ਇਤਰਾਜ਼ ਹੈ ਬਿਨਾ ਮੰਗਿਆਂ ਮਾਫੀਆਂ ਤਾਂ ਦਿੱਤੀਆਂ ਨਾ ਉਹ ਸਰਕਾਰਾਂ ਨੇ ਬਿਲਕੁਲ ਜੀ ਬਿਲਕੁਲ ਜੋ ਜੋ ਵੀ ਹੋਇਆ ਸੋ ਤੁਸੀਂ ਦੇਖੋ ਜੋ ਮੈਂ ਗਿਆਨ বুঝ ਕੇ ਮੈਂ ਬੇਅਦਬੀ ਦੀ ਗੱਲ ਕਰ ਰਿਹਾ ਜੋ ਵੀ ਹੋਇਆ ਉਹਦਾ ਖਮਿਆਜੇ ਗਲਤੀਆਂ ਹੋਈਆਂ ਤਾਂ ਭੁਗਤਣਾ ਪਿਆ ਸੋ ਹੌਣ ਸਮੇਂ ਦੇ ਵਿੱਚ ਵੀ ਜਿਹੜਾ ਵੀ ਕਰੂਗਾ ਉਸ ਨੂੰ ਭੁਗਤਣਾ ਹੀ ਪੈਣਾ ਸੋ ਜਿੱਥੇ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਬੁਰਜਵਾਲ ਸਿੰਘ ਵਾਲਾ ਦੇ ਵਿੱਚ ਹੋਈ ਮੱਲਕੇ ਦੇ ਵਿੱਚ ਵੀ ਜਿਹੜੀ ਬੇਅਦਬੀ ਹੋਈ ਸੀਗੀ ਉਹਦੇ ਵਿੱਚ ਤਿੰਨ ਵਿਅਕਤੀਆਂ ਨੂੰ ਸਜ਼ਾ ਮਿਲੀ ਲੇਕਿਨ ਨਾਲ ਦੀ ਨਾਲ ਕਿਉਂਕਿ 3 ਸਾਲ ਦੀ ਸਜ਼ਾ ਸੀ ਉਹਨਾਂ ਦੀ ਜ਼ਮਾਨਤ ਹੋ ਗਈ ਤੋ ਕਿਉਂਕਿ ਪਹਿਲਾ 295 ए ਦੇ ਵਿੱਚ आईपीसी ਜਿਹੜੀ ਮਲਕੀ ਮਲਕੀ ਪਿੰਡ ਮਲਕੀ ਹਾਂਜੀ ਜੀ ਮਲਕੀ ਹਾਂਜੀ ਉਹਦੇ ਵਿੱਚ ਸਜ਼ਾ 3 ਸਾਲ ਦੀ ਹੋਈ ਤਾਂ ਜ਼ਮਾਨਤ ਹੋਊਗੀ आईपीसी ਜਿਹੜੀ 295 ए ਦੇ ਵਿੱਚ ਜਿਹੜੀ ਸਜ਼ਾ ਹੋਈ ਉਸ ਤੋਂ ਬਾਅਦ ਜਦੋਂ ਇਹ ਇਹ ਬਦਲਿਆ ਗਿਆ ਕਾਨੂੰਨ ਧਾਰਾ ਤੇ बीएनएस ਜੀ ਚ ਭਾਰਤੀ ਨਿਆਏ ਸੰਹਿਤਾ ਜਿਸ ਦੇ ਵਿੱਚ बीएनएस 299 ਧਾਰਾ ਜਿਹੜੀ ਹੁਣ ਜਿਹੜੀ ਲੱਗਦੀ ਆ ਬੇਅਦਵੀ ਕਰਨ ਵਾਲਿਆਂ ਤੇ ਇਹਦੇ ਵਿੱਚ ਇਨਸਰਟ ਕਰਕੇ ਜੇ 299 ए, ए ਅਨਸਰਟ ਕੀਤੀ ਜਾਵੇ ਤਾਂ ਪਾਰਲੀਮੈਂਟ ਵਿੱਚ ਇਸ ਨੂੰ ਜਿਹੜੀ ਸਜ਼ਾ ਦੇ ਵਿੱਚ ਵਾਧਾ ਕਰ ਸਕਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਤੇ ਸੋ ਪਿਛਲੇ 12 ਅਕਤੂਬਰ 24 ਤੋਂ ਸਾਹ ਗੁਰਜੀਤ ਸਿੰਘ ਖਾਲਸਾ ਜੋ ਖੇੜੀ ਨਗੀਆਂ ਪਟਿਆਲਾ ਦੇ ਰਹਿਣ ਵਾਲੇ ਨੇ ਉਹ ਇੱਕ ਟਾਵਰ ਤੇ ਬੈਠੇ ਨੇ ਉਹਨਾਂ ਦੀ ਮੰਗ ਸੀ ਕਿ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਜਿਹੜਾ ਬਣਾਇਆ ਜਾਵੇ ਸੋ ਉਹਨਾਂ ਦੇ ਵੀ ਬਹੁਤ ਵੱਡੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਆ ਸੋ ਇਸ ਲਈ ਜਿੱਥੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਮੈਂ ਗੱਲ ਕਰ ਰਿਹਾ ਉਹਦੇ ਨਾਲ ਹੀ ਜਿਹੜੇ ਦੂਸਰੇ ਧਾਰਮਿਕ ਗ੍ਰੰਥ ਨੇ ਕਿਉਂਕਿ ਸਾਡੀ ਜਿਹੜੀ ਸਿੱਖ ਕੌਮ ਆ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਜਦੋਂ ਇੱਕ ਸਿੱਖ ਸਵੇਰੇ ਅਰਦਾਸ ਕਰਦਾ ਤਾਂ ਉਹ ਬੇਨਤੀ ਕਰਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਅਸੀਂ ਸਰਬੱਤ ਦਾ ਭਲਾ ਹਰ ਧਰਮ ਦਾ ਭਲਾ ਹਰ ਧਰਮ ਦੀ ਧਾਰਮਿਕ ਆਜ਼ਾਦੀ ਉਹਨਾਂ ਦੀ ਸਮਾਜਿਕ ਆਜ਼ਾਦੀ ਇਹ ਜਿਹੜਾ ਹਰ ਸਿੱਖ ਦਾ ਜਿਹੜਾ ਫਰਜ਼ ਆ ਇਸ ਲਈ ਹਰ ਧਰਮ ਦਾ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦਾ ਜਿਹੜਾ ਸਤਕਾਰ ਉਹਨਾਂ ਦੀ ਉਹਨਾਂ ਦੀ ਜਿਹੜੀ ਬੇਅਦਵੀ ਨਹੀਂ ਹੋਣੀ ਚਾਹੀਦੀ ਇਹਦੇ ਤੇ ਆਪਾਂ ਨੂੰ ਜਿਹੜਾ ਸਖਤ ਕਾਨੂੰਨ ਹੈਗਾ ਜਿਹੜਾ ਇਹ ਜਿਹੜਾ ਬਣਾਉਣਾ ਚਾਹੀਦਾ ਸੋ ਇਹ ਜਿਹੜਾ ਕਾਨੂੰਨ ਅਸੀਂ ਪਾਸ ਕਰਕੇ ਭੇਜਣਾ ਇਹ ਪਾਰਲੀਮੈਂਟ ਦੇ ਵਿੱਚ ਵੀ ਪਾਸ ਹੋਣਾ ਚਾਹੀਦਾ ਅੱਗੇ ਰਾਸ਼ਟਰਪਤੀ ਤੱਕ ਜਾਣਾ ਉਹਦੇ ਲਈ ਕਿਉਂਕਿ ਪਹਿਲਾਂ ਵੀ ਦੋ ਵਾਰ 16 ਦੇ ਵਿੱਚ ਸ਼੍ਰੋਮਣੀ ਕਾਲਜ ਦੀ ਸਰਕਾਰ ਵੱਲੋਂ ਉਸ ਸਮੇਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਾਰੇ ਕਾਨੂੰਨ ਬਣਾ ਕੇ ਭੇਜਿਆ ਗਿਆ ਸੀ ਬਿਲ ਪਾਸ ਕਰਕੇ ਅਤੇ ਬਾਅਦ ਦੇ ਵਿੱਚ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਵੱਲੋਂ 218 ਦੇ ਵਿੱਚ ਜਿਹੜਾ ਦੁਬਾਰਾ ਬਿਲ ਪਾਸ ਕਰਕੇ ਭੇਜਿਆ ਗਿਆ ਲੇਕਿਨ ਇਹਨੂੰ ਪਾਸ ਕਰਾਉਣਾ ਬੜਾ ਜ਼ਰੂਰੀ ਆ ਇਹਦੇ ਲਈ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਸਾਰਿਆਂ ਨੂੰ ਇੱਕ ਪਲੈਟਫਾਰਮ ਤੇ ਇਕੱਠੇ ਹੋ ਕੇ ਸਾਨੂੰ ਪਾਰਲੀਮੈਂਟ ਦੇ ਵਿੱਚ ਇਹ ਜਿਹੜਾ ਇਹ ਕਾਨੂੰਨ ਪਾਸ ਕਰਾ ਕੇ ਰਾਸ਼ਟਰਪਤੀ ਤੱਕ ਇਸ ਨੂੰ ਪਾਸ ਕਰਾਉਣਾ ਬਣਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਜੇ ਕਿਸੇ ਵੀ ਧਾਰਮਿਕ ਗ੍ਰੰਥੀ ਕੋਈ ਬੇਅਦਬੀ ਕਰਦਾ ਉਹਨਾਂ ਨੂੰ ਵੱਧ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ। ਸੋ ਇਹਦੇ ਨਾਲ ਹੀ ਮੈਂ ਇਸ ਬਿੱਲ ਦੇ ਹੱਕ ਦੇ ਵਿੱਚ ਇੱਕ ਮਿੰਟ ਤੁਹਾਡੇ ਤੋਂ ਹੋਰ ਲੈਣਾ ਕਿਉਂਕਿ ਜ਼ੀਰੋ ਆਵਰ ਹੋਇਆ ਨਹੀਂ ਜਿਹੜੀ ਲੈਂਡ ਪੂਲਿੰਗ ਸਕੀਮ ਆ ਉਸ ਨੂੰ ਵਾਪਸ ਲਿਆ ਜਾਵੇ। ਬਹੁਤ ਵੱਡਾ ਵਿਰੋਧ ਆ ਮੇਰੇ ਹਲਕੇ ਦੀ ਬਹੁਤ ਜ਼ਮੀਨ ਆ ਉਹਦੇ ਵਿੱਚ ਕਿਸਾਨ ਧਰਨੇ ਲਾ ਰਹੇ ਨੇ ਅਤੇ ਕੋਈ ਵੀ ਕਿਸਾਨ ਸਹਿਮਤ ਨਹੀਂ। ਸਾਰਿਆਂ ਨੇ ਉਹਦੇ ਵਿੱਚ ਆਪਣੀ ਆਪਣੇ ਜਿਹੜੀ ਇਤਰਾਜ਼ ਜਿਹੜੇ ਦਰਜ ਕਰਵਾ ਦਿੱਤੇ ਗਏ ਨੇ ਸੋ ਬਹੁਤ ਵੱਡਾ ਜਾੜਾ ਕਿਸਾਨਾਂ ਦਾ। ਸੋ ਇਹ ਜਿਹੜੀ ਇਹ ਪੂਲਿੰਗ ਸਕੀਮ ਹੈਨ ਵਾਪਸ ਲਿਆ ਜਾਵੇ ਧੰਨਵਾਦ ਜੀ ਸਪੀਕਰ ਥੈਂਕ ਯੂ ਦੱਸਦੀ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਬਿਆਦਵੀ ਬਿੱਲ ਜਿਸ ਦੀ ਲੰਮੇ ਸਮੇਂ ਤੋਂ ਉਡੀਕ ਸੀ ਲੋਕਾਂ ਨੂੰ ਉਹ ਪੇਸ਼ ਕੀਤਾ ਗਿਆ ਹੈ ਤੇ ਅੱਜ ਸਾਰੀਆਂ ਪਾਰਟੀਆਂ ਦੇ ਲੀਡਰ ਇਸ ਬਿਆਦਵੀ ਬਿੱਲ ਦੇ ਉੱਤੇ ਚਰਚਾ ਕਰ ਰਹੇ ਨੇ ਤੇ ਕੁਝ ਲੀਡਰਾਂ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਸਵਾਲ ਵੀ ਚੁੱਕੇ ਜਾ ਰਹੇ ਨੇ ਕਿ 24 ਘੰਟਿਆਂ ਦੇ ਵਿੱਚ ਵਿਆਧਵੀ ਮਾਮਲਿਆਂ ਦੇ ਵਿੱਚ ਇਨਸਾਫ ਦੇਣ ਦੀ ਗੱਲ ਕਹੀ ਗਈ ਸੀ ਪਰ ਸਾਢੇ 3 ਸਾਲ ਹੋਣ ਦੇ ਬਾਅਦ ਵੀ ਵਿਆਧਵੀ ਮਾਮਲਿਆਂ ਦੇ ਵਿੱਚ ਇਨਸਾਫ ਸਰਕਾਰ ਕਿਉਂ ਨਹੀਂ ਦੇ ਸકી ਇਹ ਵੀ ਸਵਾਲ ਚੁੱਕੇ ਜਾ ਰਹੇ ਨੇ ਤੇ ਅੱਜ ਵਿਧਾਨ ਸਭਾ ਦੇ ਵਿੱਚ ਵਿਆਧਵੀ ਬਿੱਲ ਦੇ ਉੱਤੇ ਚਰਚਾ ਲਗਾਤਾਰ ਚੱਲ ਰਹੀ ਹੈ। ਏ ਰਿਪੋਰਟ ਪੰਜਾਬੀ ਲੋਕ ਚੈਨਲ